ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਬੁੱਗਰਾ 'ਚ ਇੱਕ ਘਰ ਬਾਹਰ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ।
ਹਾਂਜੀ ਸਰ, ਕੀ ਮਾਮਲਾ ਇੱਥੇ ਆਏ ਤੁਸੀਂ?
ਇੱਥੇ ਸਾਨੂੰ ਐਸਐਚਓ ਸਾਹਿਬ ਨੂੰ ਇਤਲਾਹ ਮਿਲੀ ਸੀ ਵੀ ਇੱਥੇ ਆ ਪਿੰਡ ਬੁੱਗਰਾ ਇੱਥੇ ਕੋਈ ਗੋਲੀ ਚੱਲਣ ਦੀ ਘਟਨਾ ਹੋਈ ਹੈ, ਜਿੱਥੇ ਮੈਂ ਵੀ ਇੱਥੇ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਵੀ ਇਹ ਕੁਛ ਰੌਂਦ ਇਹਨਾਂ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਆ ਤੇ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਕੁਛ ਦਿਨ ਪਹਿਲਾਂ ਜਿਹੜੀ ਮਾਲਪੁਰ ਹੋਈ ਸੀ ਇਨਸੀਡੈਂਟ, ਉਹ ਕਾਫੀ ਸਾਨੂੰ ਸ਼ੱਕ ਆ ਉਹਨਾਂ ਹੱਦ ਤੱਕ ਰਿਲੇਟਡ ਲੱਗਦੀ ਹੈ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਲਦੀ ਇਹਨੂੰ ਫਾਈਂਡ ਆਊਟ ਕਰਦਾ।
ਕੀ ਕਾਰਨ ਕੀ ਸੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਕੁਛ ਰੌਂਦ ਫਾਇਰ ਹੋਏ, ਹੁਣ ਅਜੇ ਪਹੁੰਚੇ ਹੀ ਆ। ਫਰਦਰ ਸਾਰਾ ਕਰਕੇ ਇਹਨਾਂ ਦੇ ਦੱਸਣ ਨੂੰ ਪੰਜ ਸੱਤ ਹੋਏ ਆ, ਦੇਖਦਾ ਮੈਂ ਅੱਗੇ ਕਿੰਨੇ ਕੁ ਹੋਏ ਸਾਰਾ ਥੋਰਲ।
ਕਿੰਨੇ ਕ ਬੰਦੇ ਸੀ? ਕੀ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ, ਉਹ ਤੋਂ ਕੀ?
ਪਰਚੀ ਇੱਕ ਨਾਂ ਹੀ ਸਿੱਟਿਆ ਕੋਈ, ਉਹ ਫਰੋਤੀ ਫਰਾਤੀ ਤੇ ਨਹੀਂ ਉਹਦੇ ਉੱਤੇ ਕੁਛ ਲਿਖੀ, ਉਹ ਨਾਂ ਹੀ ਲਿਖਿਆ ਆਪਣੇ ਉਹਨਾਂ ਦਾ ਗਰੁੱਪ ਦਾ। ਪਰ ਕੋਈ ਫਰੋਤੀ ਦੀ ਨਹੀਂ।
ਕੀ ਨਾਂ ਸੀ ਗਰੁੱਪ ਦਾ ਕੋਈ?
ਕੋ ਪਰਚੀ ਦੇ ਉੱਤੇ ਕੀ ਲਿਖਿਆ? ਕੌਸ਼ਲ ਚੌਧਰੀ, ਕੌਸ਼ਲ ਚੌਧਰੀ ਹੈ।
ਠੀਕ ਹੈ ਸਰ।
ਹਾਂਜੀ।